ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ YouTube channel ਤੇ Facebook ਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਟਕਸਾਲੀ ਪਰਨੇ ਦੀ ਵੀਡੀਓ ਤੇ ਟਕਸਾਲੀ ਗੋਲ ਪਰਨੇ ਦੀ ਵੀਡੀਓ ਜਿਹੜਾ ਆਪਾਂ ਕਿਵੇਂ ਬੰਨ੍ਹਣਾ। ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਕੇਸਾਂ ਨੂੰ ਕੰਘਾ ਕਰਕੇ ਤੇ ਸਾਡੇ ਸੈਂਟਰ 'ਚ ਜਿਹੜਾ ਆਪਾਂ ਜੂੜਾ ਕਰਨਾ ਹੈ, ਜਿਹੜਾ ਤੁਸੀਂ ਜੂੜਾ ਉਹ ਗੱਠ ਵਾਲਾ ਵੀ ਕਰ ਸਕਦੇ ਹੋ, ਸਿੰਪਲ ਜੂੜਾ ਜਿਹੜਾ ਉਹ ਵੀ ਕਰ ਸਕਦੇ ਹੋ। ਫਿਰ ਜਿਹੜਾ ਆਪਾਂ ਕੇਸਾਂ ਨੂੰ ਕੰਘਾ ਕਰਕੇ ਉਹਨਾਂ ਨੂੰ ਚੰਗੀ ਤਰ੍ਹਾਂ ਥੋੜ੍ਹੇ ਉਹ 'ਚੋਂ ਉਹਨਾਂ ਨੂੰ ਕੇਸਾਂ ਨੂੰ ਟਾਈਟ ਕਰਕੇ ਇੱਕ ਹੱਥ ਥੱਲੇ ਰੱਖ ਕੇ ਜਿਹੜਾ ਆਪਾਂ ਜੂੜਾ ਕਰਕੇ ਗੱਠ ਵਾਲਾ ਤੇ ਫਿਰ ਖਿੱਚ ਲੈਣਾ ਉਸਨੂੰ। ਖਿੱਚ ਕੇ ਫਿਰ ਜਿਹੜਾ ਬਾਕੀ ਜੇ ਆਪਣੇ ਕੇਸ ਬਚੇ ਹੋਣਗੇ ਉਹਨਾਂ ਨੂੰ ਜਿਹੜਾ ਉਸਦੇ ਆਲੇ ਦੁਆਲੇ ਲਪੇਟ ਦੇਣਾ। ਤੇ ਜਿਨ੍ਹਾਂ ਵੀਰਾਂ ਤੋਂ ਅੰਮ੍ਰਿਤ ਛਕਿਆ ਆ, ਉਹਨਾਂ ਵੀਰਾਂ ਨੇ ਜਿਹੜਾ ਆਪਣਾ ਕੰਘਾ ਉਹ ਆਪਣੇ ਜਿਹੜੇ ਜੂੜੇ ਬੈਕ ਸਾਈਡ ਤੇ ਦੇ ਲੈਣਾ ਹੈ। ਤੇ ਜਿਹੜਾ ਆਪਾਂ ਪਰਨਾ ਲਿਆ, ਜੇ ਆਪਾਂ ਪਰਨੇ ਲੈਂਥ ਦੀ ਗੱਲ ਕਰੀਏ, 3 ਮੀਟਰ ਜਿਹੜੀ ਇਹਦੀ ਲੈਂਥ ਆ। ਕੱਪੜਾ ਆਪਾਂ ਫੁੱਲ ਵਾਲੇ ਵਰਤਿਆ। ਤੇ ਜਿਹੜਾ ਆਪਾਂ ਪਹਿਲਾ ਲੜ ਲਾਉਣਾ, ਜਿਹੜਾ ਆਪਣੇ ਦੋ ਕਿਨਾਰੇ ਹੁੰਦੇ ਆ ਆਪਣੇ, ਉਹ 'ਚੋਂ ਇੱਕ ਕਿਨਾਰੇ ਨੂੰ ਅੰਦਰ ਨੂੰ ਫੋਲਡ ਕਰਕੇ ਉਹਦੀ ਇੱਕ ਟ੍ਰਾਇੰਗਲ ਪੂਣੀ ਬਣਾ ਲੈਣੀ ਆ। ਇੱਕ ਟ੍ਰਾਇੰਗਲ ਪੂਣੀ ਬਣਾ ਕੇ ਤੇ ਉਸ ਨੂੰ ਸਿਰ ਦੇ ਉੱਤੇ ਰੱਖਣਾ ਹੈ। ਸਿਰ ਦੇ ਉੱਤੇ ਰੱਖ ਕੇ ਆਪਣਾ ਜਿਹੜਾ ਖੱਬਾ ਕੰਨ ਹੋਵੇਗਾ, ਉਹਨੂੰ ਉਹਦੇ ਉੱਤੇ ਜੀ ਲਿਆ ਕੇ ਜੂੜੇ ਥੱਲੇ ਜੀ ਕੱਢ ਲੈਣਾ। ਜੂੜੇ ਥੱਲੇ ਕੱਢ ਕੇ ਸੱਜੇ ਕੰਨ ਦੇ ਵੀ ਉੱਤੇ ਜੀ ਰੱਖ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਲੈਣਾ। ਇਹ 'ਚੋਂ ਜਿਹੜਾ ਅਗਲਾ ਲੜ ਹੋਊਗਾ, ਉਹਨੂੰ ਆਪਾਂ ਜਿਹੜਾ ਥੋੜ੍ਹਾ ਖੋਲ੍ਹ ਲੈਣਾ। ਖੋਲ੍ਹ ਕੇ ਉਹਨੂੰ ਗੋਲਾਈ 'ਚ ਕਰ ਲੈਣਾ ਲੜ ਨੂੰ। ਉਹਨਾਂ ਜਿਹੜੀ ਆਪਾਂ ਮੱਥੇ ਜਿਹੜੀ ਗੋਲਾਈ ਦੇ ਕੇ ਤੇ ਲੜ ਨੂੰ ਲੋਡ ਕਰਕੇ ਜਿਹੜਾ ਉਹ 'ਚ ਵਲ ਪੈਂਦੇ ਹੋਣਗੇ, ਉਹਨਾਂ ਨਾਲ ਆਪਾਂ ਲੋਡ ਕਰਕੇ ਤੇ ਸੈੱਟ ਕਰਕੇ ਜਿਹੜਾ ਲੜ ਨੂੰ ਲਗਾ ਲੈਣਾ ਹੈ। ਅਗਲਾ ਜਿਹੜਾ ਆਪਾਂ ਲੜ ਲਾਉਣਾ, ਦੋ ਹੀ ਕਿਨਾਰੇ ਇਕੱਠੇ ਕਰ ਲੈਣੇ। ਦੋ ਹੀ ਕਿਨਾਰੇ ਇਕੱਠੇ ਕਰਕੇ ਉਹਦੀ ਇੱਕ ਟੈਪ ਦੀ ਪੂਣੀ ਬਣਾ ਲੈਣੀ। ਇੱਕ ਟੈਪ ਦੀ ਪੂਣੀ ਬਣਾ ਕੇ ਲੜ ਨੂੰ ਬੈਕ ਤੋਂ ਹਲਕਾ ਪਿੰਚ ਕਰ ਲੈਣਾ। ਹਲਕਾ ਲੜ ਨੂੰ ਬੈਕ ਤੋਂ ਪਿੰਚ ਕਰਕੇ ਫਿਰ ਜਿਹੜਾ ਲੜ 'ਤੇ ਜਿਹੜੇ ਵਲ ਪੈਂਦੇ ਹੋਣਗੇ, ਉਹਨਾਂ ਨਾਲ ਆਪਾਂ ਲੋਡ ਕਰਕੇ ਤੇ ਜਿੱਥੇ ਆਪਣੇ ਪਹਿਲੇ ਲੜ ਦੇ ਵਲ ਮੁੱਕਦੇ ਹੋਣਗੇ, ਉੱਥੇ ਜਿਹੜਾ ਲੜ ਨੂੰ ਲੋਡ ਕਰਕੇ ਸੈੱਟ ਕਰਕੇ ਲਗਾ ਦੇਣਾ ਹੈ। ਤੇ ਫਿਰ ਜਿਹੜਾ ਆਪਾਂ ਇਹ ਤੋਂ ਬਾਅਦ ਜਿਹੜਾ ਲੜ ਨੂੰ ਲੋਡ ਕਰਕੇ ਤੇ ਲੜ ਨੂੰ ਟਾਈਟ ਕਰਕੇ ਜਿਹੜੇ ਆਪਣੇ ਉਹਦੇ ਵਲ ਹੋਣਗੇ, ਉਹਨਾਂ ਨੂੰ ਆਪਾਂ ਟਾਈਟ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ।
ਤੇ ਹੁਣ ਜਿਹੜੇ ਆਪਾਂ ਲੜ ਲਾਈ ਸੀ, ਉਹ ਜਿਹੜੇ ਵਲ ਪਾਏ ਸੀ, ਉਹਨਾਂ ਨੂੰ ਜਿਹੜਾ ਆਪਾਂ ਲੋਡ ਕਰ ਲੈਣਾ ਹੈ। ਜਿਹੜਾ ਉੱਤੇ ਲੜ ਛੱਡੇ, ਉਹਨਾਂ ਜਿਹੜਾ ਆਪਾਂ ਸਿਰੋਂ ਕਵਰ ਕਰਨਾ ਹੈ। ਤੇ ਅਗਲਾ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ ਹਲਕਾ ਜਿਹਾ ਤੇ ਦੋ ਹੀ ਕਿਨਾਰੇ ਇਕੱਠੇ ਕਰਕੇ ਤੇ ਲੜ ਨੂੰ ਲੋਡ ਕਰ ਲੈਣਾ। ਤੇ ਫਿਰ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਤੇ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਲਗਾ ਦੇਣਾ ਹੈ। ਤੇ ਉੱਤੇ ਲੜ ਛੱਡੇ, ਉਹਨਾਂ ਜਿਹੜਾ ਆਪਾਂ ਸਿਰੋਂ ਕਵਰ ਕਰ ਲੈਣਾ ਹੈ। ਤੇ ਜਿਹੜਾ ਆਪਾਂ ਲੜ ਲਾਈ ਸੀ, ਉਹਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ ਤੇ ਉਹ ਜਿਹੜੇ ਵਲ ਨੇ ਜਿਹੜੇ ਉਹ ਸੈੱਟ ਕਰ ਲੈਣੇ ਹਨ। ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਦੋ ਹੀ ਕਿਨਾਰੇ ਇਕੱਠੇ ਕਰ ਲੈਣੇ। ਦੋ ਹੀ ਕਿਨਾਰੇ ਇਕੱਠੇ ਕਰਕੇ ਜਿਹੜਾ ਲੜ ਨੂੰ ਖੋਲ੍ਹ ਲੈਣਾ ਚੌੜਾਈ 'ਚ ਕਰਕੇ ਜਿਹੜਾ ਲੜ ਨੂੰ। ਤੇ ਆਪਣੇ ਜਿਹੜੇ ਉਹਦੇ ਵਲ ਨੇ ਜਿਹੜੇ ਆਪਾਂ ਉਹ ਟਾਈਟ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾਉਣਾ ਹੈ।
ਤੇ ਨਾਲ ਦੀ ਨਾਲ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਜਿਹੜੇ ਆਪਣੇ ਕੇਸ ਬਾਹਰ ਆਉਣਗੇ, ਜਿਹੜਾ ਆਪਾਂ ਅੰਦਰ ਕਰ ਲੈਣਾ ਹੈ। ਤੇ ਜਿਹੜੇ ਵੀ ਸਾਡੇ YouTube channel ਉੱਤੇ ਨਵੇਂ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ ਫੇਸਬੁੱਕ ਤੇ ਨਵੇਂ ਹਨ, ਉਹ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ। ਤੇ ਹੁਣ ਜਿਹੜੇ ਆਪਾਂ ਲੜ ਲਏ ਸੀ, ਉਹਨਾਂ ਜਿਹੜੇ ਆਪਾਂ ਵਲ ਪਏ ਸੀ, ਉਹਨਾਂ ਨੂੰ ਆਪਾਂ ਸੰਘਣੇ ਕਰ ਲੈਣਾ ਹੈ। ਤੇ ਪਰਨੇ ਦੀ ਜਿਹੜੀ ਆਪਾਂ ਸ਼ੇਪ ਆ ਉਹ ਸੈੱਟ ਕਰ ਲੈਣੀ ਹੈ। ਅਗਲਾ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਹਲਕਾ ਬੈਕ ਤੋਂ ਪਿੰਚ ਕਰਾਂਗੇ, ਦੋ ਹੀ ਕਿਨਾਰੇ ਇਕੱਠੇ ਕਰ ਲੈਣੇ। ਦੋ ਹੀ ਕਿਨਾਰੇ ਇਕੱਠੇ ਕਰਕੇ ਲੜ ਨੂੰ ਉੱਤੋਂ ਸੈੱਟ ਕਰ ਲੈਣਾ। ਤੇ ਫਿਰ ਜਿਹੜੀ ਆਪਣੀ ਸ਼ੇਪ ਆ ਉਹ ਸੈੱਟ ਕਰਕੇ ਤੇ ਲੜ 'ਚ ਜਿਹੜੇ ਆਪਾਂ ਵਲ ਪਾ ਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਤੇ ਨਾਲ ਦੀ ਨਾਲ ਬਾਕੀ ਪਰਨੇ ਜਿਹੜੀ ਸੈਟਿੰਗ ਕਰੀ ਜਾਣੀ ਆ।
ਤੇ ਹੁਣ ਜਿਹੜੇ ਆਪਾਂ ਲੜ ਲਾਈ ਸੀ, ਉਹਨਾਂ ਜਿਹੜੇ ਆਪਾਂ ਵਲ ਪਾਏ ਸੀ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਟਾਈਟ ਕਰ ਲੈਣਾ ਹੈ ਤੇ ਸੰਘਣੇ ਕਰ ਲੈਣਾ ਹੈ। ਤੇ ਜੇ ਕੋਈ ਵਲ ਢਿੱਲਾ ਰਹਿੰਦਾ ਤਾਂ ਉਹਦੇ 'ਤੇ ਆਪਾਂ ਪੱਗ ਪਿੰਨ ਫੇਰ ਕੇ ਜਿਹੜੇ ਆਪਣੇ ਵਾਲ ਆ ਉਹ ਟਾਈਟ ਕਰ ਲੈਣਾ। ਤੇ ਜਿੱਥੇ ਕਿਤੇ ਘੱਟ ਹੋਣਗੇ ਉੱਥੇ ਵੀ ਜਿਹੜਾ ਆਪਾਂ ਪੱਗ ਪਿੰਨ ਫੇਰ ਕੇ ਜਾਂ ਸੂਈ ਜਾਂ ਬਾਜ ਫੇਰ ਕੇ ਜਿਹੜੇ ਆਪਣੇ ਵਾਲ ਨੇ ਉਹ ਸੰਘਣੇ ਕਰ ਲੈਣੇ ਹਨ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜਿਹੜੇ ਵੀਰਾਂ ਨੂੰ ਟਕਸਾਲੀ ਪਰਨਾ ਬੰਨ੍ਹਣ 'ਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਸ ਵੀਡੀਓ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣਾ। ਅਗਲਾ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ ਤੇ ਦੋ ਹੀ ਕਿਨਾਰੇ ਇਕੱਠੇ ਕਰ ਲੈਣੇ। ਦੋ ਹੀ ਕਿਨਾਰੇ ਇਕੱਠੇ ਕਰਕੇ ਜਿਹੜਾ ਲੜ ਨੂੰ ਸੈੱਟ ਕਰ ਲੈਣਾ। ਸੈੱਟ ਕਰਕੇ ਜਿਹੜੇ ਉਹ 'ਚ ਵਲ ਨੇ ਜਿਹੜੇ ਆਪਾਂ ਉਹ ਪਾ ਲੈਣੇ ਹਨ। ਜਿਹੜਾ ਆਪਾਂ ਇਹ ਪਰਨਾ ਬੰਨ੍ਹਿਆ ਬਿਨਾਂ base ਤੋਂ ਜਿਹੜਾ ਆਪਾਂ ਪਰਨਾ ਬੰਨ੍ਹਿਆ, ਤੇ ਫਿਰ ਆਪਾਂ ਲੜ ਨੂੰ ਲੋਡ ਕਰਕੇ ਜਿਹੜੇ ਆਪਣੀ ਸ਼ੇਪ ਆ ਉਹ ਲੋਡ ਕਰਕੇ ਜਿਹੜਾ ਆਪਾਂ ਲੜ ਨੂੰ ਲਗਾ ਦੇਣਾ ਹੈ। ਤੇ ਨਾਲ ਦੀ ਨਾਲ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ।
ਤੇ ਜਿਹੜੀ ਆਪਣੀ ਸ਼ੇਪ ਆ ਉਹ ਸੈੱਟ ਕਰ ਲੈਣੀ ਹੈ। ਤੇ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਤੇ ਹੁਣ ਜਿਹੜਾ ਆਪਾਂ ਲੜ ਲਏ ਸੀ, ਉਹਨਾਂ ਜਿਹੜੇ ਆਪਾਂ ਵਲ ਪਾਏ ਸੀ, ਉਹਨਾਂ ਜਿਹੜਾ ਆਪਾਂ ਸੈੱਟ ਕਰ ਲੈਣਾ ਹੈ। ਤੇ ਜਿਹੜੇ ਆਪਣੇ ਕੇਸ ਬਾਹਰ ਆ ਜਾਂਦੇ ਆ, ਉਹਨਾਂ ਨੇ ਆਪਾਂ ਅੰਦਰ ਕਰ ਲੈਣਾ ਹੈ। ਜਿਹੜਾ ਆਪਣਾ ਬਾਕੀ ਦਾ ਲੜ ਵਗ ਜਾਂਦਾ, ਉਹਨਾਂ ਆਪਾਂ ਬੈਕ ਤੇ ਜਿੱਥੇ ਆਪਾਂ ਪੈਂਚ ਕਰਦੇ ਹੁੰਦੇ ਹਾਂ, ਉਹਦੇ ਥੱਲੇ 'ਚ ਲਿਆ ਕੇ ਜਿਹੜਾ ਲੜ ਨੂੰ ਉੱਤੇ ਜਿਹੜਾ ਲੜ ਨੂੰ ਦੱਬ ਦੇਣਾ ਹੈ। ਤੇ ਨਾਲ ਦੀ ਨਾਲ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਤੇ ਹੁਣ ਜਿਹੜੇ ਆਪਾਂ ਲੜ ਲਏ ਸੀ, ਉਹਨਾਂ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ।
ਤੇ ਨਾਲ ਨਾਲ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਜਿਹੜੇ ਆਪਣਾ ਟਕਸਾਲੀ ਪਰਨਾ ਕਿਵੇਂ ਲੱਗਿਆ। ਤੇ ਜਿਹੜਾ ਆਪਾਂ ਸਿਰ ਕਵਰ ਕਰੀ, ਉੱਥੇ ਵੀ ਜਿਹੜਾ ਇੱਕ ਵਾਰ ਵਾਲ ਫੇਰ ਲੈਣਾ ਤੇ ਜਿਹੜਾ ਆਪਣਾ ਸਿਰ ਆ ਉਹ ਚੰਗੀ ਤਰ੍ਹਾਂ ਟਾਈਟ ਕਵਰ ਹੋ ਜਾਵੇ। ਤੇ ਬਾਕੀ ਪਰਨਾ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ ਤੇ ਫਿਰ ਜਲਦੀ ਹੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।